Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਦੇ ਪਿੰਡ ਰੂਪੋਵਾਲੀ ਤੋਂ, ਜਿੱਥੇ ਦੁਬਈ ਦੇ ਵਿੱਚ ਨੌਜਵਾਨ ਗਿਆ ਸੀ ਰੋਜੀ ਰੋਟੀ ਦੇ ਲਈ। 22 ਸਾਲ ਇਸ ਦੀ ਉਮਰ ਸੀ ਤੇ ਹੁਣ ਇਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਕੰਮ ਕਰ ਰਿਹਾ ਸੀ ਜਦੋਂ ਤਾਂ ਅਚਾਨਕ ਕ੍ਰੇਨ ਦਾ ਕੁਝ ਹਿੱਸਾ ਜਿਹੜਾ ਹੈਗਾ ਇਸ ਨੌਜਵਾਨ ਦੇ ਉੱਤੇ ਆ ਕੇ ਡਿੱਗ ਪੈਂਦਾ, ਜਿਸ ਤੋਂ ਬਾਅਦ ਮੌਕੇ ਤੇ ਜਿਹੜਾ ਉਸ ਦੀ ਮੌਤ ਹੋ ਜਾਂਦੀ ਹੈ। ਹਜੇ 1.5 ਸਾਲ ਹੋਇਆ ਸੀ ਦੁਬਈ ਗਏ ਨੂੰ, ਗਰੀਬ ਪਰਿਵਾਰ ਤੋਂ ਗਿਆ ਸੀ। ਦੇਖ ਸਕਦੇ ਹੋ ਤੁਸੀਂ ਪਰਿਵਾਰ ਦਾ ਕੀ ਹਾਲ ਹੋ ਰਿਹਾ ਹੈਗਾ। ਭੈਣ ਜਿਸ ਨੇ ਰੱਖੜੀ ਬੰਨਣੀ ਸੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਭਰਾ ਦੇ ਗੁੱਟ ਤੇ, ਪਰ ਹੁਣ ਜਿਹੜਾ ਉਸ ਦਾ ਭਰਾ ਇਸ ਦੁਨੀਆ ਤੋਂ ਚਲਿਆ ਗਿਆ ਤੇ ਉਸ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ। ਦੇਖ ਸਕਦੇ ਹੋ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰ ਸਾਹਮਣੇ ਆ ਰਹੀ ਹੈ ਉਸ ਨੌਜਵਾਨ ਦੀ ਜਿਸ ਦੀ ਦੁਬਈ ਦੇ ਵਿੱਚ ਕੰਮ ਕਰਦੇ ਵੇਲੇ ਮੌਤ ਹੋ ਗਈ ਹੈ। ਕੰਮ ਕਰ ਰਿਹਾ ਸੀ, ਕੋਈ ਕੰਪਨੀ ਦੇ ਵਿੱਚ ਲੱਗਿਆ ਹੋਇਆ ਸੀ, ਉੱਥੇ ਜਿਹੜਾ ਕ੍ਰੇਨ ਦੇ ਮਸ਼ੀਨਾਂ ਦੇ ਨਾਲ ਕੋਈ ਕੰਮ ਚੱਲਦਾ ਸੀ, ਪਰ ਕ੍ਰੇਨ ਦਾ ਕੁਝ ਹਿੱਸਾ ਜਿਹੜਾ ਇਸ ਦੇ ਉੱਪਰ ਆ ਕੇ ਡਿੱਗ ਪੈਂਦਾ ਹੈ ਤੇ ਮੌਕੇ ਤੇ ਜਿਹੜਾ ਇਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਇਸ ਨੌਜਵਾਨ ਦੀਆਂ ਜਿਸ ਦੀ ਮੌਤ ਹੋਈ ਹੈ। ਹਾਲਾਂਕਿ ਪਰਿਵਾਰਕ ਮੈਂਬਰ ਵਿਰਲਾਪ ਕਰ ਰਹੇ ਨੇ, ਉਹਨਾਂ ਦਾ ਹਾਲ ਜਿਹੜਾ ਨਹੀਂ ਦੇਖਿਆ ਜਾ ਰਿਹਾ ਕਿਉਂਕਿ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ। ਜਦੋਂ 4 ਦਿਨ ਰੱਖੜੀ ਦੇ ਵਿੱਚ ਰਹਿ ਗਏ ਸੀ, ਭਰਾ ਦੇ ਗੁੱਟ ਤੇ ਇਸ ਦੀ ਭੈਣ ਨੇ ਜਿਹੜਾ ਰੱਖੜੀ ਸਜਾਉਣੀ ਸੀ, ਪਰ ਹੁਣ ਇਸ ਦੀ ਮੌਤ ਦੀ ਖਬਰ ਸੁਣ ਕੇ ਬਹੁਤ ਜਿਹੜਾ ਦੁੱਖ ਲੱਗ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਪੂਰਾ ਪਰਿਵਾਰ ਕਿਵੇਂ ਰੋ ਰਿਹਾ, ਸਾਰਾ ਪਿੰਡ ਘਰ ਦੇ ਵਿੱਚ ਪਹੁੰਚਿਆ। ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਮੁੰਡਾ। ਕੀ ਕਹਿ ਰਹੀ ਹੈ ਮੁੰਡੇ ਦੀ ਭੈਣ, ਸੁਣਾਉਣਾ ਤੁਹਾਨੂੰ।
ਮੈਂ ਬਾਹਰ ਪੈਰ ਪਾਉਣੇ ਆ, ਏਦਾਂ ਦੀਆਂ ਚੀਜ਼ਾਂ ਬਣਾਈ। ਮੇਰਾ ਵੀਰ ਚਲਾ ਗਿਆ, ਮੇਰਾ ਵੀਰ ਦੂਰ ਹੋ ਗਿਆ ਮੇਰੇ ਤੋਂ, ਮੇਰਾ ਭਰਾ ਮੇਰੇ ਤੋਂ ਦੂਰ ਹੋ ਗਿਆ, ਮੇਰਾ ਭਰਾ ਮੇਰੇ ਤੋਂ ਦੂਰ ਹੋ ਗਿਆ। ਮੇਰਾ ਭਰਾ ਮੇਰੇ ਤੋਂ ਦੂਰ ਹੋ ਗਿਆ। ਫੋਟੋ ਵੀ ਬਣਾ ਦੋ। ਮੇਰੇ ਘਰ ਦੇ ਮੇਰੇ ਭਰਾ ਨੇ ਬਣਾਇਆ ਯਾਰ ਘਰ ਸਾਰਾ ਜੋ ਕੁਝ ਹੈ। ਮੇਰਾ ਭਰਾ ਕਹਿੰਦਾ ਬੂਹੇ ਲਵਾਉਣੇ ਸੀ ਤੇ ਵਧੀਆ, ਮੈਂ ਵਧੀਆ ਵਧੀਆ ਟੈਲਾਂ ਲਾਉਣੀਆਂ ਆ, ਮੈਂ ਬਾਹਰ ਪੈਰ ਪਾਉਣੇ ਆ, ਏਦਾਂ ਦੀਆਂ ਚੀਜ਼ਾਂ ਬਣਾਈ। ਮੇਰਾ ਵੀਰ ਦੂਰ ਚਲ ਗਿਆ ਵਾ, ਮੇਰਾ ਵੀਰ ਬੜੀ ਦੂਰ ਚਲ ਗਿਆ ਜੋ। ਮੇਰਾ ਵੀਰ ਚਲਾ ਗਿਆ, ਮੇਰਾ ਵੀਰ ਦੂਰ ਹੋ ਗਿਆ ਮੇਰੇ ਤੋਂ, ਮੇਰਾ ਭਰਾ ਮੇਰੇ ਤੋਂ ਦੂਰ ਹੋ ਗਿਆ, ਮੇਰਾ ਭਰਾ ਮੇਰੇ ਤੋਂ ਦੂਰ ਹੋ ਗਿਆ। ਮੇਰਾ ਭਰਾ ਮੇਰੇ ਤੋਂ ਦੂਰ ਹੋ ਗਿਆ। ਫੋਟੋ ਵੀ ਬਣਾ ਦੋ। ਮੇਰੇ ਘਰ ਦੇ ਮੇਰੇ ਭਰਾ ਨੇ ਬਣਾਇਆ ਯਾਰ ਘਰ ਸਾਰਾ ਜੋ ਕੁਝ।
ਮੇਰਾ ਭਰਾ ਕਹਿੰਦਾ ਬੂਹੇ ਲਵਾਉਣੇ ਸੀ ਤੇ ਵਧੀਆ, ਮੈਂ ਵਧੀਆ ਵਧੀਆ ਟੈਲਾਂ ਲਾਉਣੀਆਂ ਆ, ਮੈਂ ਬਾਹਰ ਪੈਰ ਪਾਉਣੇ ਆ, ਏਦਾਂ ਦੀਆਂ ਚੀਜ਼ਾਂ ਬਣਾਈ। ਮੇਰਾ ਵੀਰ ਦੂਰ ਚਲ ਗਿਆ ਵਾ, ਮੇਰਾ ਵੀਰ ਬੜੀ ਦੂਰ ਚਲ ਗਿਆ ਜੋ। ਮੇਰਾ ਵੀਰ ਚਲ ਗਿਆ, ਮੇਰਾ ਵੀਰ ਦੂਰ ਹੋ ਗਿਆ ਮੇਰੇ ਤੋਂ, ਮੇਰਾ ਭਰਾ ਮੇਰੇ ਤੋਂ ਦੂਰ ਹੋ ਗਿਆ, ਮੇਰਾ ਭਰਾ ਮੇਰੇ ਤੋਂ ਦੂਰ ਹੋ ਗਿਆ। ਨਹੀਂ ਮੈਂ ਰਿਹਾ ਜਾਣਾ, ਆਪਾਂ ਮਰ ਜਾਣਾ ਨਹੀਂ ਤੇ ਮੇਰਾ ਭਰਾ ਛੇਤੀ ਲੈ ਆਵੋ, ਮੇਰਾ ਛੇਤੀ ਲੈ ਕੇ ਆਓ, ਮੇਰਾ ਵੀਰ ਘਰ ਆ ਜੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮੇਰਾ ਭਰਾ ਆ ਜੇ ਘਰ ਆ ਜੇ।
ਹਾਂਜੀ ਮਾਤਾ ਜੀ, ਜਿਹੜੇ ਤੁਹਾਡੇ ਬੇਟੇ ਦੀ ਅੱਜ ਡੈਥ ਹੋਈ ਹੈ ਦੁਬਈ ਦੇ ਵਿੱਚ, ਕੀ ਨਾਂ ਸੀ ਉਹਦਾ?
ਉਹਦਾ ਨਾਂ ਜੱਜ ਸੀ।
ਤੇ ਕੀ ਗੱਲਬਾਤ ਕੀ ਹੋਈ ਹੈ ਜੀ?
ਗੱਲਬਾਤ ਅੱਜ ਤੋਂ 4 ਦਿਨ ਪਹਿਲਾਂ ਗੱਲ ਹੋਈ, ਠੀਕ ਠਾਕ ਹੀ।
ਹਾਂਜੀ।
ਕੱਲ੍ਹ ਸਾਨੂੰ ਪਤਾ ਲੱਗਾ ਵੀ ਉਹਦੇ ਸੱਟ ਲੱਗ ਗਈ ਆ।
ਹੂੰ ਹੂੰ
ਬਾਅਦ ਚ ਪਤਾ ਲੱਗਾ ਘੰਟੇ ਤੱਕ ਵੀ ਉਹ ਮਸ਼ੀਨ ਥੱਲੇ ਆ ਗਿਆ ਵਾ।
ਹੂੰ
ਮਤਲਬ
ਹੂੰ। ਕਿੰਨਾ ਚਿਰ ਪਹਿਲਾਂ ਗਿਆ ਸੀ ਦੁਬਈ?
ਉਹਨੂੰ 1.5 ਸਾਲ ਹੀ, 1.75 ਸਾਲ ਹੀ ਹੋ ਗਏ ਆ।
ਜਿਹੜੀ ਤੁਹਾਡੀ ਲਾਸਟ ਟਾਈਮ ਗੱਲ ਹੋਈ, ਫਿਰ ਤੁਹਾਡੇ ਨਾਲ ਕੀ ਗੱਲਾਂ ਬਾਤਾਂ ਕੀਤੀਆਂ ਨੇ?
ਗੱਲਾਂ ਬਾਤਾਂ ਉਹ ਕੀਤੀਆਂ, ਮੰਮੀ ਤੂੰ ਠੀਕ ਠਾਕ ਆ? ਮੰਮੀ ਮੈਨੂੰ ਤੁਰ ਕੇ ਦੱਸ, ਤੂੰ ਸੱਟ ਲੱਗੀ ਆ, ਮੈਨੂੰ ਇੱਕ ਵਾਰੀ ਤੁਰ ਕੇ ਦੱਸ। ਮੈਂ ਕਿਹਾ, ਬੱਚੇ ਮੈਂ ਠੀਕ ਠਾਕ ਆ, ਤੂੰ ਬਸ ਆਪਣੀ ਸਿਹਤ ਦਾ ਧਿਆਨ ਰੱਖਣਾ ਵਾ।
ਤੇ ਮਾਤਾ, ਇਹ ਦੂਜੇ ਵੀਰ ਜਿਹੜਾ ਵਿਆਹ ਕਿ ਕੁਆਰਾ ਸੀ?
ਹਾਂਜੀ, ਉਹ ਕੁਆਰਾ ਸੀ। ਇਹ ਦੋਵੇਂ ਦੋ ਭਰਾ ਦੋ ਭੈਣਾਂ ਵਾ, ਇੱਕ ਵਿਆਹੀ ਆ।
ਕਿੰਨੀਆਂ ਕਿੰਨੀਆਂ ਭੈਣਾਂ, ਕਿੰਨੇ ਭਰਾ ਨੇ? ਹਾਂਜੀ। ਤੇ ਕੀ ਆਪਾਂ ਮੰਗ ਕੀ ਕਰਦੇ ਹਾਂ ਪੰਜਾਬ ਸਰਕਾਰ ਜਾਂ ਐਨਜੀਓ ਜਥੇਬੰਦੀ?
ਮੰਗ ਮੈਂ ਇਹੋ ਕਰਨੀ ਆ, ਮੇਰੇ ਬੱਚੇ ਦੀ ਡੈਡ ਬੋਡੀ ਮੇਰੇ ਘਰ ਆਉਣੀ ਚਾਹੀਦੀ ਆ। ਮੈਂ ਬਹੁਤ ਗਰੀਬ ਵਾਂ, ਅਸੀਂ ਬਹੁਤ ਗਰੀਬ ਵਾਂ, ਮੈਂ ਬੱਚਿਆਂ ਦੇ ਸਿਰ ਤੇ ਡੋਰੀ ਸੀ।
ਮੇਰਾ ਨਾਂ ਜੀ ਪ੍ਰਗਟ ਸਿੰਘ ਹੈ ਜੀ ਨਾਮ ਮੇਰਾ।
ਇਹ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ, ਕੀ ਮਾਮਲਾ ਕੀ ਹੈ ਜੀ?
ਇਹ ਜੀ ਜਾਰਜ ਮਸੀਹ ਹੈ, ਇਹਨਾਂ ਦੇ ਪਿਤਾ ਜੀ ਦਾ ਨਾਮ ਆ ਬਾਰੀ ਦਰਬਾਰਾ ਮਸੀਹ। ਇਹ ਲੜਕਾ ਦੁਬਈ ਵਿੱਚ ਲੇਬਰ ਦਾ ਕੰਮ ਕਰਦਾ ਸੀ ਤੇ ਉੱਥੇ ਕੱਲ ਪਤਾ ਲੱਗਾ ਵੀ ਕੰਮ ਕਰਦਿਆਂ ਕੋਈ ਮਸ਼ੀਨ ਉੱਤੋਂ ਡਿੱਗ ਕੇ ਉਹਦੇ ਉੱਤੇ ਪੈ ਗਈ ਹੈ ਤੇ ਉਹਦੀ ਸਪੋਰਟਲੀ ਡੈਥ ਹੋ ਗਈ ਹੈ। ਔਰ ਇਹ ਬਹੁਤ ਗਰੀਬ ਪਰਿਵਾਰ ਆ।
ਅਸੀਂ ਪੰਜਾਬ ਸਰਕਾਰ ਨੂੰ ਜਾਂ ਜਥੇਬੰਦੀਆਂ ਨੂੰ ਜਾਂ NGO ਜਾਂ ਹੋਰ ਜੋ ਟੀਮਾਂ ਪਿੰਡਾਂ ਦੇ ਵਿੱਚ ਬਣੀਆਂ ਨੇ, ਉਹਨਾਂ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਇਹ ਗਰੀਬ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ ਤਾਂ ਕਿ ਇਹਨਾਂ ਗਰੀਬ ਪਰਿਵਾਰ ਦੀ ਜਿਹੜੀ ਹੈਲਪ ਹੋ ਸਕੇ।
ਸਰ, ਇਹ ਜਿਹੜੀ ਕੰਪਨੀ 'ਚ ਗੱਲ ਮਤਲਬ ਕੰਮ ਕਰਦਾ ਸੀ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ ਜਾਂ ਕਿਸੇ ਹੋਰ ਮੋਤਬਰ ਬੰਦੇ?
ਨਹੀਂ, ਸਾਡੀ ਤਾਂ ਨਹੀਂ ਹੋਈ, ਪਰ ਅਸੀਂ ਕੰਪਨੀ ਨੂੰ ਵੀ ਕਹਾਂਗੇ ਵੀ ਉਹਨਾਂ ਦੀ ਕੰਪਨੀ 'ਚ ਕੰਮ ਕਰਦਾ ਵੀ ਉਹ ਵੀ ਇਹਨਾਂ ਦਾ ਜੋ ਬਣਦਾ ਸਰਦਾ ਆ, ਉਹ ਵੀ ਕੰਪਨੀ ਵੀ ਇਹਨਾਂ ਦੀ ਮਦਦ ਕਰੇ ਔਰ ਉੱਥੋਂ ਜੋ ਡੈੱਡ ਬਾਡੀ ਆ, ਉਹ ਵੀ ਕੰਪਨੀ ਜਿਹੜੀ ਛੇਤੀ ਤੋਂ ਛੇਤੀ ਜਿਹੜੀ ਇੰਡੀਆ ਭੇਜੀ ਜਾਵੇ ਤਾਂ ਕਿ ਪਰਿਵਾਰ ਦੇ ਵਿੱਚ ਉਹਨਾਂ ਦੀ ਡੈੱਡ ਬਾਡੀ ਆ ਸਕੇ।
ਸਰ, ਜਦੋਂ ਕੋਈ ਵੀ ਮਤਲਬ ਮੁਲਾਜ਼ਮ ਕੰਮ ਕਰਦਾ, ਉਹਦੀ ਇੰਸ਼ੋਰੈਂਸ ਹੁੰਦੀ ਹੈ, ਉਹਦਾ ਬੈਨੀਫਿਟਸ ਵੀ ਹੁੰਦੇ ਨੇ, ਤੁਸੀਂ ਉਹ ਮੰਗ ਕਰੋਗੇ ਕਿ ਉਹਦੇ ਬੈਨੀਫਿਟ?
ਬਿਲਕੁਲ ਬਿਲਕੁਲ ਜੀ, ਜਦੋਂ ਬੰਦੇ ਇੱਥੋਂ ਜਾਂਦੇ ਨੇ ਉਹਨਾਂ ਦੀ ਸੋਰਸ ਹੁੰਦੀ ਆ। ਅਸੀਂ ਮੰਗ ਕਰਦੇ ਹਾਂ ਕੰਪਨੀ ਨੂੰ ਵੀ ਜੋ।